ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਪਸ਼ੂਆਂ ਦੇ ਜੋ ਦਰਦ ਹੁੰਦਾ ਹੈ ਹਨਾ, ਉਸ ਬਾਰੇ ਦੇਸੀ ਨੁਕਤਾ ਦੱਸਾਂਗੇ। ਦਰਦ ਵੀ ਕਈ ਤਰ੍ਹਾਂ ਦਾ ਹੁੰਦਾ, ਜੇ ਕਿਸੇ ਬਿਮਾਰੀ ਦੇ ਨਾਲ ਦਰਦ ਹੁੰਦਾ ਉਹ ਤਾਂ ਗੱਲ ਵੱਖਰੀ ਹੈ ਨਾ, ਉਹਦਾ ਟ੍ਰੀਟਮੈਂਟ ਉਸ ਤਰ੍ਹਾਂ ਦਾ ਹੁੰਦਾ। ਜਿਹੜੀ ਆਪਾਂ ਅੱਜ ਦਵਾਈ ਦੱਸਾਂਗੇ, ਦੇਸੀ ਨੁਕਤਾ ਦੱਸਾਂਗੇ, ਇਹ ਜਿਵੇਂ ਆਮ ਪਸ਼ੂਆਂ ਨੂੰ ਨਾਰਮਲੀ ਦਰਦ ਕਈ ਵਾਰ ਹੋਣ ਲੱਗ ਜਾਂਦਾ ਨਾ, ਉਹਦੇ ਵਾਸਤੇ ਆ। ਤੇ ਪਹਿਲਾਂ ਤਾਂ ਮੈਂ ਵੀਡੀਓ ਦੇ ਵਿੱਚ ਧੰਨਵਾਦ ਕਰਦਾ, ਮੇਰੇ ਤੋਂ ਕਿਸੇ ਭੈਣ ਨੇ ਮੈਨੂੰ ਫੋਨ ਲਾ ਕੇ ਦੱਸਿਆ ਸੀ ਇਹ ਨੁਕਤਾ, ਧੰਨਵਾਦ ਕਰਦਾ ਭੈਣ ਦਾ ਮੈਂ। ਤੇ ਜੇ ਆਪਾਂ ਗੱਲ ਕਰ ਲਈਏ ਇਹ ਨੁਕਤੇ ਦੀ, ਤਾਂ ਆਪਾਂ ਇਹ ਗਾਂ ਤੇ ਮੱਝ ਨੂੰ ਦੇ ਸਕਦੇ ਹਾਂ, ਹੋਰ ਕਿਸੇ ਜਾਨਵਰ ਦੀ ਆਪਾਂ ਰਾਇ ਨਹੀਂ ਦਿੰਦੇ ਦੇਣ ਨੂੰ, ਕਿਉਂਕਿ ਭੈਣ ਕਹਿੰਦੀ ਵੀ ਮੈਂ ਗਾਂ ਤੇ ਜਾਂ ਮੱਝ ਤੇ ਦੋਨਾਂ ਤੇ ਅਜਮਾਇਆ ਹੋਇਆ, ਹੋਰ ਪਸ਼ੂ ਤੇ ਉਹਨਾਂ ਨੇ ਨਹੀਂ ਅਜਮਾਇਆ। ਤੇ ਬਾਕੀ ਗੱਲ ਆਪਾਂ ਤੁਹਾਨੂੰ ਫੇਰ ਦੱਸਦੇ ਹਾਂ, ਪਹਿਲਾਂ ਆਪਾਂ ਨੁਕਤਾ ਦੱਸ ਦਈਏ ਤੁਹਾਨੂੰ। ਤੇ ਘੋੜੇ ਵਾਲੇ ਵੀਰਾਂ ਵਾਸਤੇ ਬੇਨਤੀ ਹੈ ਵੀ ਘੋੜੇ ਵਾਲੇ ਵੀਰਾਂ ਨੂੰ ਤਾਂ ਪਹਿਲੀ ਗੱਲ ਪਤਾ ਹੀ ਹੈ ਚੀਜ਼ ਦਾ, ਤੇ ਘੋੜੇ ਵਾਲਿਆਂ ਵੀਰਾਂ ਨੂੰ ਬੇਨਤੀ ਵੀ ਉਹ ਇਹ ਨੁਕਤਾ ਨਾ ਅਜਮਾਉਣ। ਤੇ ਨੁਕਤਾ ਮੈਂ ਤੁਹਾਨੂੰ ਦੱਸ ਦਾਂਗਾ, ਆਟੇ ਦੇ ਪੇੜੇ ਦੇ ਵਿੱਚ ਦੋ ਬਦਾਮ ਦੀਆਂ ਗਿਰੀਆਂ ਪਾ ਕੇ ਆਪਾਂ ਜਦੋਂ ਪਸ਼ੂ ਨੂੰ ਦਰਦ ਹੁੰਦਾ ਹੈ, ਗਾਂ ਨੂੰ ਜਾਂ ਮੱਝ ਨੂੰ, ਤਾਂ ਆਟੇ ਦੇ ਪੇੜੇ ਦੇ ਵਿੱਚ ਦੋ ਗਿਰੀਆਂ ਬਦਾਮ ਦੀਆਂ ਪਾ ਕੇ ਆਪਾਂ ਉਹਨਾਂ ਨੂੰ ਦੇ ਸਕਦੇ ਹਾਂ। ਤੇ ਤਕਰੀਬਨ ਅੱਧੇ ਘੰਟੇ ਦੇ ਅੱਧੇ ਘੰਟੇ ਤੋਂ ਬਾਅਦ ਦਰਦ ਹਟ ਜਾਂਦਾ, ਜਾਣੀ ਦੀ ਰਾਹਤ ਮਿਲ ਜਾਂਦੀ ਦਰਦ ਤੋਂ। ਤੇ ਭੈਣ ਭੈਣ ਨੇ ਦੱਸਿਆ, ਕਹਿੰਦੇ ਵੀ ਮੈਂ ਖੁਦ ਆਪਦੇ ਹੱਥੀਂ ਇਹ ਅਜਮਾਇਆ, ਉਹ ਕਹਿੰਦੇ ਸਾਡੇ ਬਜ਼ੁਰਗ ਵੀ ਇਹ ਨੁਕਤਾ ਅਜਮਾਉਂਦੇ ਸੀਗੇ। ਤੇ ਘੋੜੇ ਵਾਲੇ ਵੀਰਾਂ ਵਾਸਤੇ ਮੈਂ ਬੇਨਤੀ ਤਾਂ ਕਰੀ ਹੈ ਕਿਉਂਕਿ ਘੋੜੇ ਵਾਲੇ ਵੀਰਾਂ ਨੂੰ ਪਹਿਲੀ ਗੱਲ ਤਾਂ ਪਤਾ ਹੀ ਹੈ ਚੀਜ਼ ਦਾ ਹਨਾ। ਤੇ ਕਹਿੰਦੇ ਵੀ ਜੇ ਘੋੜੇ ਨੂੰ ਆਪਾਂ ਇੱਕ ਬਦਾਮ ਦੀ ਗਿਰੀ ਵੀ ਦੇ ਦਈਏ ਤਾਂ ਘੋੜੇ ਦੀ ਮੌਤ ਹੋ ਸਕਦੀ ਹੈ, ਤਾਂ ਕਰਕੇ ਵੀ ਉਹਨਾਂ ਨੂੰ ਬੇਨਤੀ ਵੀ ਉਹ ਵੀਰ ਨਾ ਅਜਮਾਉਣ। ਤੇ ਮੱਝਾਂ ਤੇ ਗਾਈਆਂ ਵਾਸਤੇ ਭੈਣ ਕਹਿੰਦੀ ਵੀ ਮੈਂ ਅਜਮਾਇਆ ਜ਼ਰੂਰ ਹੈ, ਤੇ ਉਹਨਾਂ ਵਾਸਤੇ ਕਹਿੰਦੇ ਅੱਧੇ ਘੰਟੇ ਤੱਕ ਦਰਦ ਜਾਣੀ ਹਟ ਜਾਂਦਾ ਹੈਗਾ। ਤੇ ਦੁਬਾਰਾ ਫੇਰ ਦੱਸ ਦਿੰਦੇ ਹਾਂ, ਆਟੇ ਦੇ ਪੇੜੇ ਦੇ ਵਿੱਚ ਦੋ ਬਦਾਮ ਦੀਆਂ ਗਿਰੀਆਂ ਪਾ ਕੇ ਜੇ ਕਈ ਵਾਰੀ ਪਸ਼ੂ ਨੂੰ ਦਰਦ ਹੁੰਦਾ, ਗਾਂ ਨੂੰ ਜਾਂ ਮੱਝ ਨੂੰ ਹਨਾ, ਆਪਾਂ ਇਹਨਾਂ ਨੂੰ ਆਪਾਂ ਇਹਨਾਂ ਨੂੰ ਦੇ ਸਕਦੇ ਹੈਗੇ। ਤੇ ਜੇ ਤੁਹਾਨੂੰ ਨੁਕਤਾ ਵਧੀਆ ਲੱਗਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਦੋਂ ਕੋਈ ਅਜਮਾ ਲੈਂਦਾ ਨੁਕਤਾ ਤਾਂ ਵੀ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਦੇ ਥੱਲੇ ਵੀ ਨੁਕਤੇ ਨੇ ਅਸਰ ਕੀਤਾ ਜਾਂ ਨਹੀਂ ਕੀਤਾ ਹਨਾ, ਕਿਉਂਕਿ ਜਦੋਂ ਕੋਈ ਹੋਰ ਬੰਦਾ, ਹੋਰ ਵੀਰ ਭਰਾ ਕੋਈ ਵੀ ਵੀਡੀਓ ਵੇਖਦਾ ਤਾਂ ਉਹ ਕਮੈਂਟ ਪੜ੍ਹਦਾ ਤਾਂ ਕਮੈਂਟਾਂ ਦੇ ਵਿੱਚ ਲਿਖਿਆ ਹੋਇਆ ਉਹਨਾਂ ਨੂੰ ਇਹ ਚੀਜ਼ ਦੀ ਸਹਾਇਤਾ ਮਿਲ ਜਾਂਦੀ ਹੈ ਨਾ ਵੀ ਨੁਕਤੇ ਨੇ ਅਸਰ ਕੀਤਾ ਜਾਂ ਨਹੀਂ ਕੀਤਾ। ਜੇ ਤੁਹਾਡੇ ਕੋਲੇ ਵੀ ਕੋਈ ਵੀ ਨੁਕਤਾ ਹੁੰਦਾ ਤਾਂ ਤੁਸੀਂ ਸਾਨੂੰ ਨੁਕਤੇ ਦੱਸਿਆ ਜ਼ਰੂਰ ਕਰੋ, ਤਾਂ ਜੋ ਕਿਸੇ ਨਾ ਕਿਸੇ ਵੀਰ ਭਰਾ ਦਾ ਭਲਾ ਹੋ ਸਕੇ। ਤੇ ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ ਜੀ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦੇ ਜਾਨਵਰ ਦੀ ਐਡ ਕਰਵਾਉਣੀ ਹੈ ਜਾਂ ਜਾਨਵਰ ਸੇਲ ਕਰਨਾ ਹੈ, ਮੱਝ ਗਾਂ ਹਨਾ ਕੋਈ ਵੀ ਸੇਲ ਕਰਨਾ, ਤਾਂ ਨੰਬਰ ਤੁਹਾਡੇ ਉੱਪਰ ਸਕਰੀਨ 'ਤੇ ਹੋਵੇ, ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਸਾਡਾ ਨੰਬਰ ਹੈ, ਉੱਥੋਂ ਨੋਟ ਕਰ ਲਿਓ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਨਾਲ, ਧੰਨਵਾਦ ਜੀ।